ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਚੀਮਾ ਜਿਹੜਾ ਜਦੋਂ ਐਲਓਪੀ ਸੀ ਹਰ ਬੰਦੇ ਦਾ ਅਸਤੀਫਾ ਮੰਗ ਲੈਂਦਾ ਸੀ, ਹਰ ਬੰਦੇ ਦਾ ਅਸਤੀਫਾ ਮੰਗ ਲੈਂਦਾ ਸੀ, ਪਰ ਹੁਣ ਉਹਨਾਂ ਦੇ ਹਲਕੇ ਦੇ ਵਿੱਚ ਹੋ ਗਿਆ ਸਵਾ ਸਾਲ ਦੇ ਵਿੱਚ ਦੂਜੀ ਘਟਨਾ, ਕੀ ਹੁਣ ਉਹਨਾਂ ਅਸਤੀਫਾ ਦੇਣਾ ਬਣਦਾ ਕਿ ਨਹੀਂ ਬਣਦਾ?
ਜੀ ਜੀ ਜੀ।
ਹੁਣ ਉਹ ਅਸਤੀਫਾ ਦੇਣਗੇ ਜਾਂ ਫਿਰ ਹਾਲੇ ਤੱਕ ਮੂੰਹ 'ਚ ਘੁੰਗਣੀਆਂ ਜਿਵੇਂ ਪਾਈਆਂ ਹੋਈਆਂ ਨੇ ਪਈਆਂ ਰਹਿਣਗੀਆਂ?
ਮੈਂ 100% ਕਹਿੰਦਾ ਸਾਰ ਹਰਪਾਲ ਸਿੰਘ ਚੀਮੇ ਦਾ ਅਸਤੀਫਾ ਬਣਦਾ। 20 ਮੌਤਾਂ, ਤੁਸੀਂ ਬਾਹਰਲੇ ਮੁਲਕ ਜਾਓ ਨਾ, ਮੇਰੇ ਕੋਲ ਇੱਕ ਵੀਡੀਓ ਹੋਣੀਆਂ ਨੇ ਪੁਰਾਣੀਆਂ, ਪਿਛਲੇ ਦਿਨੀ ਮੈਂ ਬਾਹਰ ਗਿਆ, ਸੜਕ ਦੇ ਉੱਤੋਂ ਬਤਖਾਂ ਜਾਂ ਪੰਛੀ ਲੰਘਦੇ ਹੋਣ ਨਾ ਤੇ ਲੋਕੀ ਗੱਡੀਆਂ ਰੋਕ ਲੈਂਦੇ ਨੇ ਕਿ ਉਹਨਾਂ ਦੀ ਜਾਨ ਦੀ ਵੈਲਿਊ ਹੈ। ਸਾਡੇ ਇੱਥੇ ਬੰਦਾ ਮਰ ਜੇ ਯਾਰ, ਹਨਾ, 20-20 ਮੌਤਾਂ ਹੋ ਜਾਣ ਤੇ ਤੁਸੀਂ ਕੋਈ ਜ਼ਿੰਮੇਵਾਰੀ ਨਾ ਲਓ ਨੈਤਿਕਤਾ ਦੇ ਆਧਾਰ ਤੇ, ਫਿਰ ਕਿਹੋ ਜਿਹਾ ਰਾਜ ਹੈ ਯਾਰ? ਇਹ ਤੇ ਜੰਗਲ ਰਾਜ ਹੀ ਹੈ ਨਾ ਮਤਲਬ।
ਨਹੀਂ, ਹੁਣ ਤਾਂ ਇਹਨਾਂ ਦੀ ਨੈਤਿਕਤਾ ਪਤਾ ਲੱਗੇਗੀ ਨਾ, ਜਿਹੜੇ ਅਕਾਲੀ ਕਾਂਗਰਸੀ ਸਰਕਾਰ ਦੇ ਵਿੱਚ ਹਰੇਕ ਦਾ ਅਸਤੀਫਾ ਮੰਗ ਲੈਂਦੇ ਸੀ, ਹੁਣ ਇਹਦੀ ਹਰਪਾਲ ਸਿੰਘ ਚੀਮਾ, ਅਮਨ ਅਰੋੜਾ, ਭਗਵੰਤ ਸਿੰਘ ਮਾਨ, ਹੁਣ ਇਹਨਾਂ ਦੀ ਨੈਤਿਕਤਾ ਪਤਾ ਲੱਗੇਗੀ ਨਾ।
ਮੈਂ ਉਹੀ ਤਾਂ ਕਹਿ ਰਿਹਾ ਕਿ ਤੁਸੀਂ ਕੋਈ ਮਿਸਾਲ ਹੀ ਸੈੱਟ ਕਰ ਦਿਓ ਕਿ ਯਾਰ ਤੁਹਾਡੇ ਰਾਜ ਦੇ ਵਿੱਚ ਹੋਇਆ, ਤੁਹਾਡੀ ਗਲਤੀ ਹੈ, ਤੁਹਾਡੇ ਕੋਲ ਕੰਟਰੋਲ ਨਹੀਂ ਹੋਇਆ ਜਿਹੜਾ ਤੁਹਾਡਾ ਕੰਮ ਸੀਗਾ। ਐਕਸਾਈਜ਼ ਕੰਟਰੋਲ ਕਿਹਨੇ ਕਰਨੀ ਹੈ? ਐਕਸਾਈਜ਼ ਮੰਤਰੀ ਨੇ ਕਰਨੀ ਹੈ ਨਾ, ਮੁੱਖ ਮੰਤਰੀ ਨੇ ਕਰਨੀ ਹੈ ਨਾ। ਐਕਸਾਈਜ਼ ਮੰਤਰੀ ਦਾ ਅਸਤੀਫਾ ਕਿਉਂ ਨਹੀਂ ਬਣਦਾ? ਤੇਰੇ ਕੋਲ ਐਕਸਾਈਜ਼ ਕੰਟਰੋਲ ਹੀ ਨਹੀਂ ਹੋਈ, ਤੇਰੇ ਕੋਲ ਨਜਾਇਜ਼ ਨਸ਼ਾ ਵਿਕ ਰਿਹਾ। ਦੂਜੀ ਚੀਜ਼, ਸ਼ਰੇਆਮ ਨਸ਼ਾ ਵਿਕਦਾ। ਆਪਾਂ ਸਿਰਫ ਅਫਸਰਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਕੋਈ ਪੋਲੀਟੀਸ਼ੀਅਨ ਜ਼ਿੰਮੇਵਾਰ ਨਹੀਂ ਯਾਰ, ਕੋਈ ਇਹਨਾਂ ਦੀਆਂ ਸਿਫਾਰਸ਼ਾਂ ਨਹੀਂ ਕਰਦਾ ਵੇਚਣ ਵਾਲਿਆਂ ਨੂੰ। ਮੈਂ ਫਿਰ ਤੁਹਾਨੂੰ ਕਹਿਣ ਲੱਗਾ ਕਿ ਸਿੱਧਾ ਸਿੱਧਾ ਹਰਪਾਲ ਚੀਮਾ ਜਿਹੜਾ ਉਹ ਜ਼ਿੰਮੇਵਾਰ ਹੈ, ਉਹਦੇ ਤੋਂ ਅਸਤੀਫਾ ਲੈਣਾ ਚਾਹੀਦਾ। ਔਰ ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ, ਕੱਲਾ ਇੱਕ ਡੀਐਸਪੀ ਜ਼ਿੰਮੇਵਾਰ ਹੈ, ਕੱਲਾ ਇੱਕ ਐਸਐਚਓ ਜ਼ਿੰਮੇਵਾਰ ਹੈ, ਕੱਲਾ ਇੱਕ ਚੌਂਕੀ ਇੰਚਾਰਜ ਜ਼ਿੰਮੇਵਾਰ ਹੈ? ਕਿਹੜਾ ਥਾਣਾ ਹੈ, ਕਿਹੜਾ ਡੀਐਸਪੀ ਹੈ ਉਸ ਡਿਵੀਜ਼ਨ ਦਾ ਤੇ ਕਿਹੜੀ ਚੌਂਕੀ ਹੈ ਜਿੱਥੋਂ ਠੇਕੇਦਾਰ ਉਸ ਡੀਐਸਪੀ ਨੂੰ, ਐਸਐਚਓ ਨੂੰ ਮਹੀਨੇ ਦੀਆਂ ਸ਼ਰਾਬ ਦੀਆਂ ਪੇਟੀਆਂ ਨਹੀਂ ਦਿੰਦੇ ਵੰਗਾਰ ਉਹਦੀ ਪੂਰੀ ਕਰਨ ਲਈ? ਮਤਲਬ ਇਹ ਮਾਫੀਆ ਤੰਤਰ ਸਾਰਾ ਹੀ ਰਲਿਆ ਮਿਲਿਆ ਯਾਰ ਇਹਦੇ ਵਿੱਚ। ਇੱਕ ਬੰਦੇ ਨੂੰ, ਮਤਲਬ ਇੱਕ ਥਾਣੇ ਦਾ ਡੀਐਸਪੀ ਸਸਪੈਂਡ ਕਰਨਾ ਕੀ ਹੋ ਜਾਊਗਾ? ਇਹਨਾਂ ਨੂੰ ਕਹੋ ਸਾਰੇ ਠੇਕੇਦਾਰਾਂ ਨੂੰ ਖੜ ਕੇ ਪੁੱਛੋ, ਉਹਨਾਂ ਨੂੰ ਕਹੋ ਭਾਵੇਂ ਸਹੁੰ ਨੇਮ ਤੇ ਗੱਲ ਲਿਆਓ ਉਹਨਾਂ ਨਾਲ ਤੇ ਭਾਵੇਂ ਉਹਨਾਂ ਨੂੰ ਇੰਟਰੋਗੇਟ ਕਰਕੇ ਪੁੱਛੋ ਕਿ ਹਰ ਥਾਣੇ ਦੇ ਵਿੱਚ ਤੁਹਾਡੀਆਂ ਸ਼ਰਾਬ ਦੀਆਂ ਪੇਟੀਆਂ ਵੰਗਾਰ ਦੇ ਤੌਰ ਤੇ ਮਹੀਨਾ ਜਾਂਦਾ ਕਿ ਨਹੀਂ ਜਾਂਦਾ। ਇੱਥੇ ਸਾਰਾ ਮਤਲਬ ਕਹਿੰਦੇ ਆ ਨਾ ਵੀ ਸਾਰਾ ਤਾਣਾ ਬਾਣਾ ਹੀ ਰਲਿਆ ਵੀ ਕੁਦਰਤ ਦਾ ਵਰਤਾਰਾ ਵੇਖੋ, ਸੱਪ ਖੇਡਦੇ ਮੋਰਾਂ ਨਾਲ, ਹੁਕਮਰਾਨ ਦੀ ਬੁਰਕੀ ਸਾਂਝੀ ਹੋ ਗਈ ਰਿਸ਼ਵਤਖੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ ਕੁੱਤੀ ਰਲ ਗਈ ਚੋਰਾਂ ਨਾਲ। ਜਿਨ੍ਹਾਂ ਨੇ ਰਾਖੀ ਕਰਨੀ ਹੁੰਦੀ ਆ ਉਹ ਆਪ ਮਹੀਨੇ ਲੈਂਦੇ ਨੇ, ਉਹ ਆਪ ਸ਼ਰਾਬ ਵਿਕਾਉਂਦੇ ਨੇ। ਔਰ ਇਹਦੇ ਵਿੱਚ ਮੇਰੀ ਨਜ਼ਰ ਦੇ ਵਿੱਚ ਕੱਲੀ ਕੱਲੀ ਪੁਲਿਸ ਜ਼ਿੰਮੇਵਾਰ ਹੈ। ਆਪਾਂ ਕਹੀਏ ਨਾ ਈਟੀਓ ਸਸਪੈਂਡ ਕੀਤਾ, ਮੇਰੇ ਖਿਆਲ ਦੇ ਵਿੱਚ ਐਕਸਾਈਜ਼ ਵਾਲਾ ਬੰਦਾ ਠੇਕੇ ਵਾਲਿਆਂ ਨਾਲ ਅੱਟੀ ਸੱਟੀ ਲਾ ਸਕਦਾ, ਠੇਕੇ ਵਾਲਿਆਂ ਕੋਲ ਪੈਸੇ ਲੈ ਸਕਦਾ, ਕਦੀ ਭੱਠੀ ਤੋਂ ਪੈਸੇ ਨਹੀਂ ਲੈਂਦਾ। ਤੁਸੀਂ ਵੇਖ ਸਕਦੇ ਹੋ ਉੱਥੋਂ ਕੱਲੀ ਪੁਲਿਸ ਲੈਂਦੀ ਹੈ। ਔਰ ਪੁਲਿਸ ਨੂੰ ਪਤਾ ਜਿਸ ਥਾਂ ਦੇ ਉੱਤੇ ਹੋਇਆ, ਥਰੀਵਾਲ ਪਿੰਡ ਦੇ ਵਿੱਚ ਹੋਇਆ, ਉਹਦੇ ਕਹਿੰਦੇ ਸਾਹਮਣੇ ਚੌਂਕੀ ਦੇ ਜਿਹੜੀ ਸ਼ਰਾਬ ਰੋਜ਼ ਰਾਤ ਨੂੰ ਵਿਕਦੀ ਸੀ। ਔਰ ਉੱਥੇ ਇੱਕ ਚੌਂਕੀ ਇੰਚਾਰਜ ਲੱਗਾ, ਕਿ ਮੈਨੂੰ ਨਾਂ ਉਹਦਾ ਯਾਦ ਆ ਨਹੀਂ ਰਿਹਾ, ਕੋਈ ਜਤਿੰਦਰ ਸਿੰਘ ਹੈ ਕਿ ਕੌਣ ਹੈ। ਉਹ ਆਂਦੇ ਜੀ ਜੇ ਕਿਤੇ ਉਹਨੂੰ ਬਦਲ ਵੀ ਦਓ ਨਾ ਤੇ ਮਹੀਨਾ ਕੀ ਇੱਧਰ ਉੱਧਰ ਰਹਿੰਦਾ, ਪਤਾ ਨਹੀਂ ਕਿੱਥੋਂ ਅਪਰੋਚ ਪੈਂਦੀ ਹੈ, ਕਿੱਥੋਂ ਮਾਫੀਆ ਵੀ ਹੁੰਦਾ, ਉਸੇ ਥਾਂ ਦੇ ਉੱਤੇ ਉਹ ਦੁਬਾਰਾ ਸੈੱਟ ਹੋ ਜਾਂਦਾ। ਇਹ ਸਾਰਾ ਨੈਕਸਸ ਤੋੜਨ ਦੀ ਲੋੜ ਹੈ। ਇੱਕ ਪਾਸੇ ਤੇ ਤੁਹਾਡਾ ਯੁੱਧ ਚੱਲ ਰਿਹਾ ਯਾਰ, ਯੁੱਧ ਨਸ਼ਿਆਂ ਦੇ ਵਿਰੁੱਧ, ਯੁੱਧ ਦੇ ਵਿੱਚ ਇੰਨੀਆਂ ਮੌਤਾਂ ਤੁਹਾਡੀਆਂ ਹੋ ਜਾਣ, ਇਹਦਾ ਕੌਣ ਜ਼ਿੰਮੇਵਾਰ ਹੈ? ਇਸ ਤੋਂ ਪਹਿਲਾਂ ਸੰਗਰੂਰ ਹਲਕੇ 'ਚ ਕਿੰਨੀਆਂ ਮੌਤਾਂ ਹੋਈਆਂ, ਜਿਹੜਾ 2024 ਦੇ ਵਿੱਚ ਪਿਛਲੇ ਸਾਲ ਹੋਇਆ ਮਾਰਚ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਸੀ, ਉਹਦੇ ਵਿੱਚ ਵੀ ਕਾਫੀ ਮੌਤਾਂ ਹੋਈਆਂ।
ਮਾਰਚ 2024, ਬਿਲਕੁਲ ਇੰਨਾ ਕੀ ਅੰਕੜਾ ਉੱਥੇ ਸੀਗਾ ਕਰੀਬ।
ਕੀ ਇਕੱਲੀ ਪੁਲਿਸ ਜ਼ਿੰਮੇਵਾਰ ਹੈ ਯਾਰ?
ਕੀ ਐਕਸਾਈਜ਼ ਮੰਤਰੀ ਉਹਦੇ ਵਿੱਚ ਅਸਤੀਫਾ ਨਹੀਂ ਉਹਦੇ ਕੋਲ ਲੈਣਾ ਚਾਹੀਦਾ? ਉਹਦੇ ਉੱਤੇ ਪਰਚਾ ਨਹੀਂ ਦਰਜ ਕਰਨਾ ਚਾਹੀਦਾ? ਕੋਈ ਤੇ ਮਿਸਾਲ ਸੈੱਟ ਕਰੋ ਨਾ ਯਾਰ ਤੁਸੀਂ। ਬਾਕੀ
ਨਹੀਂ, ਉਹ ਤਾਂ ਐਕਸਾਈਜ਼ ਮੰਨਾ ਸਾਹਿਬ, ਉਹ ਤਾਂ ਐਕਸਾਈਜ਼ ਮੰਤਰੀ ਹੈ ਜਿਹੜਾ ਦਿੜਬਾ ਹਲਕਾ ਉਹਨਾਂ ਦਾ, ਉਹਦਾ ਪਿੰਡ ਸੀ ਗੁੱਜਰਾਂ।
ਜੀ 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 ਜੀ
ਦੂਜੇ ਅਮਨ ਅਰੋੜਾ ਨੇ ਜਿਹੜਾ ਅੱਜ ਪ੍ਰਧਾਨ ਨੇ, ਉਹਨਾਂ ਦਾ ਹਲਕਾ ਸੀ ਸੁਨਾਮ, ਉਹਦੇ ਕੁਝ ਪਿੰਡ ਸੀ। ਤੇ ਅਮਨ ਅਰੋੜਾ ਦੀ ਤਾਂ ਐਡੀ ਸ਼ਰਮਨਾਕ ਜਿਹੜੀ ਸਟੇਟਮੈਂਟ ਸੀ, ਅਮਨ ਅਰੋੜਾ ਇਹ ਕਹਿੰਦੇ ਸੀ ਉਦੋਂ, ਕਹਿੰਦੇ ਸਰਕਾਰ ਕਿਵੇਂ ਜ਼ਿੰਮੇਵਾਰ ਆ, ਸਰਕਾਰ ਜੇ ਕੋਈ ਠੇਕੇ ਤੋਂ ਸ਼ਰਾਬ ਲੈ ਕੇ ਪੀ ਕੇ ਮਰ ਜਾਵੇ ਤਾਂ ਤੁਸੀਂ ਸਰਕਾਰ ਨੂੰ ਕਹੋ, ਮਤਲਬ ਜ਼ਹਿਰੀਲੀ ਤੁਸੀਂ ਕੱਢ ਕੇ ਜੇ ਕੋਈ ਪੀ ਗਿਆ, ਮਤਲਬ ਤੁਸੀਂ ਕੱਢਣ ਦੀ ਇਜਾਜ਼ਤ ਦਿੰਦੇ ਹੋ।
ਜੀ। ਮੈਂ ਦੱਸ ਦਿੰਦਾ ਅਮਨ ਜੀ ਨੂੰ ਸਰਕਾਰ ਕਿਵੇਂ ਜ਼ਿੰਮੇਵਾਰ ਹੈ ਜੀ। ਉਹ ਕਹਿੰਦੇ ਨੇ ਕਿ ਠੇਕੇ ਤੋਂ ਸ਼ਰਾਬ ਲਓ, ਜੇ ਉਹਦੇ ਨਾਲ ਕੋਈ ਪੀਵੇ ਮਰੇ ਤੇ ਫਿਰ ਸਰਕਾਰ ਜ਼ਿੰਮੇਵਾਰ ਬਣਦੀ ਹੈ। It means ਵੀ ਬਾਜ਼ਾਰ ਦੇ ਵਿੱਚ ਕੋਈ ਖੋਹ ਜਾਂਦੀ ਆ, ਕਿਸੇ ਦਾ ਕੋਈ ਕਤਲ ਹੋ ਜਾਂਦਾ, ਕੱਲ੍ਹ ਨੂੰ ਕੋਈ ਬੈਂਕ ਲੁੱਟਦਾ, ਕੋਈ ਸ਼ਰੇਆਮ ਵਾਰਦਾਤਾਂ ਹੁੰਦੀਆਂ ਤੇ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ। ਸਰਕਾਰ ਦੇ ਅਫਸਰਾਂ ਨੂੰ ਅਸੀਂ ਤਨਖਾਹ ਦਿੰਦੇ ਹਾਂ ਕਿ ਸਾਡੇ ਕਸਟੋਡੀਅਨ ਹੋ ਤੁਸੀਂ, ਸਾਡੇ ਰਖਵਾਲੇ ਹੋ, ਸਾਡੇ ਵਾਚਮੈਨ ਹੋ ਯਾਰ। ਪਰ ਤੁਸੀਂ ਕੀ ਸਮਝਦੇ ਹੋ? ਤੁਸੀਂ ਸਮਝ ਲੈਂਦੇ ਵੀ ਅਸੀਂ ਰਾਜੇ ਹਾਂ ਤੁਹਾਡੇ, ਸਾਡੇ ਉੱਤੇ ਜਿੱਦਾਂ ਦਾ ਮਰਜ਼ੀ ਰਾਜ ਕਰੋਗੇ ਤੁਸੀਂ। ਇੰਨੀ ਇੰਨੀ ਜਨਤਾ ਦਾ ਖੂਨ ਚੂਸ ਕੇ ਸਰਕਾਰੀ ਅਫਸਰਾਂ ਨੂੰ ਤਨਖਾਹ ਮਿਲਦੀ ਹੈ। ਉਹਨਾਂ ਦਾ ਫਰਜ਼ ਕੀ ਹੈ? ਸਾਡੇ ਇਹਨਾਂ ਹੱਕਾਂ ਦੀ ਰਾਖੀ ਕਰਨੀ। ਤੁਸੀਂ ਕਿਸ ਤਰ੍ਹਾਂ ਨਹੀਂ ਜ਼ਿੰਮੇਵਾਰ ਹੈਗੇ? ਅੱਜ ਪਿੱਛੇ ਜਿਹਾ ਪਰਮਾਰ ਸਾਹਿਬ ਨਹੀਂ ਬਦਲੇ ਮੇਰੇ ਖਿਆਲ ਕਿ ਕਿਸੇ ਦੇ ਵਿੱਚ ਕੋਈ RTA ਨੇ ਮੌਕੇ ਤੇ ਫੜੇ ਨਹੀਂ ਗਏ, ਉਹ ਇਕੱਲੇ ਦੀ ਜ਼ਿੰਮੇਵਾਰੀ ਬਣਦੀ ਸੀ, ਹਨਾ, ਲਾਇਸੈਂਸ ਵਾਲਾ ਮਸਲਾ।
ਲਾਇਸੈਂਸ ਵਾਲਾ ਮਸਲਾ ਸੀ
ਜੇ ਤੁਸੀਂ ਕਿਸੇ ਅਫਸਰ ਨੂੰ ਜ਼ਿੰਮੇਵਾਰ ਠਹਿਰਾ ਸਕਦੇ ਹੋ ਤਾਂ ਫਿਰ ਪੋਲੀਟੀਸ਼ੀਅਨ ਜ਼ਿੰਮੇਵਾਰ ਕਿਉਂ ਨਹੀਂਗਾ?
ਜਿਹਦਾ ਮਹਿਕਮਾ।
ਐਕਸਾਈਜ਼ ਮੰਤਰੀ ਸਿੱਧਾ ਸਿੱਧਾ ਜ਼ਿੰਮੇਵਾਰ ਬਣਦਾ ਹੈ ਕਿ ਤੇਰੇ ਹੁੰਦਿਆਂ ਜਿਹੜੀ ਸ਼ਰਾਬ ਵਿਕ ਰਹੀ ਆ। ਦੂਜਾ, ਮੈਂ ਨਾ ਅੱਜ ਸਟੇਟਮੈਂਟ ਬੜੀਆਂ ਬੇਤੁਕੀਆਂ ਸੁਣਦਾ ਸੀਗਾ।
ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਚੀਮਾ ਜਿਹੜਾ ਜਦੋਂ LOP ਸੀ ਹਰ ਬੰਦੇ ਦਾ ਅਸਤੀਫਾ ਮੰਗ ਲੈਂਦਾ ਸੀ, ਹਰ ਬੰਦੇ ਦਾ ਅਸਤੀਫਾ ਮੰਗ ਲੈਂਦਾ ਸੀ, ਪਰ ਹੁਣ ਉਹਨਾਂ ਦੇ ਹਲਕੇ ਦੇ ਵਿੱਚ ਹੋ ਗਿਆ ਸਵਾ ਸਾਲ ਦੇ ਵਿੱਚ ਦੂਜੀ ਘਟਨਾ, ਕੀ ਹੁਣ ਉਹਨਾਂ ਅਸਤੀਫਾ ਦੇਣਾ ਬਣਦਾ ਕਿ ਨਹੀਂ ਬਣਦਾ?
ਜੀ ਜੀ ਜੀ।
ਹੁਣ ਉਹ ਅਸਤੀਫਾ ਦੇਣਗੇ ਜਾਂ ਫਿਰ ਹਾਲੇ ਤੱਕ ਮੂੰਹ 'ਚ ਘੁੰਗਣੀਆਂ ਜਿਵੇਂ ਪਾਈਆਂ ਹੋਈਆਂ ਨੇ ਪਈਆਂ ਰਹਿਣਗੀਆਂ?
ਮੈਂ 100% ਕਹਿੰਦਾ ਸਾਰ ਹਰਪਾਲ ਸਿੰਘ ਚੀਮੇ ਦਾ ਅਸਤੀਫਾ ਬਣਦਾ। 20 ਮੌਤਾਂ, ਤੁਸੀਂ ਬਾਹਰਲੇ ਮੁਲਕ ਜਾਓ ਨਾ, ਮੇਰੇ ਕੋਲ ਇੱਕ ਵੀਡੀਓ ਹੋਣੀਆਂ ਨੇ ਪੁਰਾਣੀਆਂ, ਪਿਛਲੇ ਦਿਨੀ ਮੈਂ ਬਾਹਰ ਗਿਆ, ਸੜਕ ਦੇ ਉੱਤੋਂ ਬਤਖਾਂ ਜਾਂ ਪੰਛੀ ਲੰਘਦੇ ਹੋਣ ਨਾ ਤੇ ਲੋਕੀ ਗੱਡੀਆਂ ਰੋਕ ਲੈਂਦੇ ਨੇ ਕਿ ਉਹਨਾਂ ਦੀ ਜਾਨ ਦੀ ਵੈਲਿਊ ਹੈ। ਸਾਡੇ ਇੱਥੇ ਬੰਦਾ ਮਰ ਜਾਏ ਯਾਰ, ਹਨਾ, 20-20 ਮੌਤਾਂ ਹੋ ਜਾਣ ਤੇ ਤੁਸੀਂ ਕੋਈ ਜ਼ਿੰਮੇਵਾਰੀ ਨਾ ਲਓ ਨੈਤਿਕਤਾ ਦੇ ਆਧਾਰ ਤੇ, ਫਿਰ ਕਿਹੋ ਜਿਹਾ ਰਾਜ ਹੈ ਯਾਰ? ਇਹ ਤੇ ਜੰਗਲ ਰਾਜ ਹੀ ਹੈ ਨਾ। ਮਤਲਬ
ਨਹੀਂ, ਹੁਣ ਤਾਂ ਇਹਨਾਂ ਦੀ ਨੈਤਿਕਤਾ ਪਤਾ ਲੱਗੇਗੀ ਨਾ, ਜਿਹੜੇ ਅਕਾਲੀ ਕਾਂਗਰਸੀ ਸਰਕਾਰ ਦੇ ਵਿੱਚ ਹਰੇਕ ਦਾ ਅਸਤੀਫਾ ਮੰਗ ਲੈਂਦੇ ਸੀ, ਹੁਣ ਇਹਦੀ ਹਰਪਾਲ ਸਿੰਘ ਚੀਮਾ, ਅਮਨ ਅਰੋੜਾ, ਭਗਵੰਤ ਸਿੰਘ ਮਾਨ, ਹੁਣ ਇਹਨਾਂ ਦੀ ਨੈਤਿਕਤਾ ਪਤਾ ਲੱਗੇਗੀ ਨਾ।
ਮੈਂ ਉਹੀ ਤਾਂ ਕਹਿ ਰਿਹਾ ਕਿ ਤੁਸੀਂ ਕੋਈ ਮਿਸਾਲ ਹੀ ਸੈੱਟ ਕਰ ਦਿਓ ਕਿ ਯਾਰ ਤੁਹਾਡੇ ਰਾਜ ਦੇ ਵਿੱਚ ਹੋਇਆ, ਤੁਹਾਡੀ ਗਲਤੀ ਹੈ, ਤੁਹਾਡੇ ਕੋਲ ਕੰਟਰੋਲ ਨਹੀਂ ਹੋਇਆ ਜਿਹੜਾ ਤੁਹਾਡਾ ਕੰਮ ਸੀਗਾ। ਐਕਸਾਈਜ਼ ਕੰਟਰੋਲ ਕਿਹਨੇ ਕਰਨੀ ਹੈ? ਐਕਸਾਈਜ਼ ਮੰਤਰੀ ਨੇ ਕਰਨੀ ਹੈ ਨਾ, ਮੁੱਖ ਮੰਤਰੀ ਨੇ ਕਰਨੀ ਹੈ ਨਾ। ਐਕਸਾਈਜ਼ ਮੰਤਰੀ ਦਾ ਅਸਤੀਫਾ ਕਿਉਂ ਨਹੀਂ ਬਣਦਾ? ਤੇਰੇ ਕੋਲ ਐਕਸਾਈਜ਼ ਕੰਟਰੋਲ ਹੀ ਨਹੀਂ ਹੋਈ, ਤੇਰੇ ਕੋਲ ਨਜਾਇਜ਼ ਨਸ਼ਾ ਵਿਕ ਰਿਹਾ। ਦੂਜੀ ਚੀਜ਼, ਸ਼ਰੇਆਮ ਨਸ਼ਾ ਵਿਕਦਾ, ਆਪਾਂ ਸਿਰਫ ਅਫਸਰਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਕੋਈ ਪੋਲੀਟੀਸ਼ੀਅਨ ਜ਼ਿੰਮੇਵਾਰ ਨਹੀਂ ਯਾਰ, ਕੋਈ ਇਹਨਾਂ ਦੀਆਂ ਸਿਫਾਰਸ਼ਾਂ ਨਹੀਂ ਕਰਦਾ ਵੇਚਣ ਵਾਲਿਆਂ ਨੂੰ। ਮੈਂ ਫਿਰ ਤੁਹਾਨੂੰ ਕਹਿਣ ਲੱਗਾ ਕਿ ਸਿੱਧਾ ਸਿੱਧਾ ਹਰਪਾਲ ਚੀਮਾ ਜਿਹੜਾ ਉਹ ਜ਼ਿੰਮੇਵਾਰ ਹੈ।
ਉਹਦੇ ਤੋਂ ਅਸਤੀਫਾ ਲੈਣਾ ਚਾਹੀਦਾ। ਔਰ ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ, ਕੱਲਾ ਇੱਕ DSP ਜ਼ਿੰਮੇਵਾਰ ਹੈ, ਕੱਲਾ ਇੱਕ SHO ਜ਼ਿੰਮੇਵਾਰ ਹੈ, ਕੱਲਾ ਇੱਕ ਚੌਂਕੀ ਇੰਚਾਰਜ ਜ਼ਿੰਮੇਵਾਰ ਹੈ? ਕਿਹੜਾ ਥਾਣਾ ਹੈ, ਕਿਹੜਾ DSP ਹੈ ਉਸ ਡਿਵੀਜ਼ਨ ਦਾ ਤੇ ਕਿਹੜੀ ਚੌਂਕੀ ਹੈ ਜਿੱਥੋਂ ਠੇਕੇਦਾਰ ਉਸ DSP ਨੂੰ, SHO ਨੂੰ ਮਹੀਨੇ ਦੀਆਂ ਸ਼ਰਾਬ ਦੀਆਂ ਪੇਟੀਆਂ ਨਹੀਂ ਦਿੰਦੇ ਵੰਗਾਰ ਉਹਦੀ ਪੂਰੀ ਕਰਨ ਲਈ? ਮਤਲਬ ਇਹ ਮਾਫੀਆ ਤੰਤਰ ਸਾਰਾ ਹੀ ਰਲਿਆ ਮਿਲਿਆ ਯਾਰ ਇਹਦੇ ਵਿੱਚ। ਇੱਕ ਬੰਦੇ ਨੂੰ, ਮਤਲਬ ਇੱਕ ਥਾਣੇ ਦਾ DSP suspend ਕਰਨਾ ਕੀ ਹੋ ਜਾਊਗਾ? ਇਹਨਾਂ ਨੂੰ ਕਹੋ ਸਾਰੇ ਠੇਕੇਦਾਰਾਂ ਨੂੰ ਖੜ ਕੇ ਪੁੱਛੋ, ਉਹਨਾਂ ਨੂੰ ਕਹੋ ਭਾਵੇਂ ਸਹੁੰ ਨੇਮ ਤੇ ਗੱਲ ਲਿਆਓ ਉਹਨਾਂ ਨਾਲ ਤੇ ਭਾਵੇਂ ਉਹਨਾਂ ਨੂੰ ਇੰਟਰੋਗੇਟ ਕਰਕੇ ਪੁੱਛੋ ਕਿ ਹਰ ਥਾਣੇ ਦੇ ਵਿੱਚ ਤੁਹਾਡੀਆਂ ਸ਼ਰਾਬ ਦੀਆਂ ਪੇਟੀਆਂ ਵੰਗਾਰ ਦੇ ਤੌਰ ਤੇ ਮਹੀਨਾ ਜਾਂਦਾ ਕਿ ਨਹੀਂ ਜਾਂਦਾ। ਇੱਥੇ ਸਾਰਾ ਮਤਲਬ ਕਹਿੰਦੇ ਆ ਨਾ ਵੀ ਸਾਰਾ ਤਾਣਾ ਬਾਣਾ ਹੀ ਰਲਿਆ ਵੀ ਕੁਦਰਤ ਦਾ ਵਰਤਾਰਾ ਵੇਖੋ, ਸੱਪ ਖੇਡਦੇ ਮੋਰਾਂ ਨਾਲ, ਹੁਕਮਰਾਨ ਦੀ ਬੁਰਕੀ ਸਾਂਝੀ ਹੋ ਗਈ ਰਿਸ਼ਵਤਖੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ ਕੁੱਤੀ ਰਲ ਗਈ ਚੋਰਾਂ ਨਾਲ। ਜਿਨ੍ਹਾਂ ਨੇ ਰਾਖੀ ਕਰਨੀ ਹੁੰਦੀ ਆ ਉਹ ਆਪ ਮਹੀਨੇ ਲੈਂਦੇ ਨੇ, ਉਹ ਆਪ ਸ਼ਰਾਬ ਵਿਕਾਉਂਦੇ ਨੇ। ਔਰ ਇਹਦੇ ਵਿੱਚ ਮੇਰੀ ਨਜ਼ਰ ਦੇ ਵਿੱਚ ਕੱਲੀ ਕੱਲੀ ਪੁਲਿਸ ਜ਼ਿੰਮੇਵਾਰ ਹੈ। ਆਪਾਂ ਕਹੀਏ ਨਾ ETO suspend ਕੀਤਾ, ਮੇਰੇ ਖਿਆਲ ਦੇ ਵਿੱਚ ਐਕਸਾਈਜ਼ ਵਾਲਾ ਬੰਦਾ ਠੇਕੇ ਵਾਲਿਆਂ ਨਾਲ ਅੱਟੀ ਸੱਟੀ ਲਾ ਸਕਦਾ, ਠੇਕੇ ਵਾਲਿਆਂ ਕੋਲ ਪੈਸੇ ਲੈ ਸਕਦਾ, ਕਦੀ ਭੱਠੀ ਤੋਂ ਪੈਸੇ ਨਹੀਂ ਲੈਂਦਾ। ਤੁਸੀਂ ਵੇਖ ਸਕਦੇ ਹੋ ਉੱਥੋਂ ਕੱਲੀ ਪੁਲਿਸ ਲੈਂਦੀ ਹੈ। ਔਰ ਪੁਲਿਸ ਨੂੰ ਪਤਾ ਜਿਸ ਥਾਂ ਦੇ ਉੱਤੇ ਹੋਇਆ, ਥਰੀਵਾਲ ਪਿੰਡ ਦੇ ਵਿੱਚ ਹੋਇਆ, ਉਹਦੇ ਕਹਿੰਦੇ ਸਾਹਮਣੇ ਚੌਂਕੀ ਦੇ ਜਿਹੜੀ ਸ਼ਰਾਬ ਰੋਜ਼ ਰਾਤ ਨੂੰ ਵਿਕਦੀ ਸੀ। ਔਰ ਉੱਥੇ ਇੱਕ ਚੌਂਕੀ ਇੰਚਾਰਜ ਲੱਗਾ, ਕਿ ਮੈਨੂੰ ਨਾਂ ਉਹਦਾ ਯਾਦ ਆ ਨਹੀਂ ਰਿਹਾ, ਕੋਈ ਜਤਿੰਦਰ ਸਿੰਘ ਹੈ ਕਿ ਕੌਣ ਹੈ। ਉਹ ਆਂਦੇ ਜੀ ਜੇ ਕਿਤੇ ਉਹਨੂੰ ਬਦਲ ਵੀ ਦਓ ਨਾ ਤੇ ਮਹੀਨਾ ਕੀ ਇੱਧਰ ਉੱਧਰ ਰਹਿੰਦਾ, ਪਤਾ ਨਹੀਂ ਕਿੱਥੋਂ ਅਪਰੋਚ ਪੈਂਦੀ ਹੈ, ਕਿੱਥੋਂ ਮਾਫੀਆ ਵੀ ਹੁੰਦਾ, ਉਸੇ ਥਾਂ ਦੇ ਉੱਤੇ ਉਹ ਦੁਬਾਰਾ ਸੈੱਟ ਹੋ ਜਾਂਦਾ। ਇਹ ਸਾਰਾ ਨੈਕਸਸ ਤੋੜਨ ਦੀ ਲੋੜ ਹੈ। ਇੱਕ ਪਾਸੇ ਤੇ ਤੁਹਾਡਾ ਯੁੱਧ ਚੱਲ ਰਿਹਾ ਯਾਰ, ਯੁੱਧ ਨਸ਼ਿਆਂ ਦੇ ਵਿਰੁੱਧ, ਯੁੱਧ ਦੇ ਵਿੱਚ ਇੰਨੀਆਂ ਮੌਤਾਂ ਤੁਹਾਡੀਆਂ ਹੋ ਜਾਣ, ਇਹਦਾ ਕੌਣ ਜ਼ਿੰਮੇਵਾਰ ਹੈ? ਇਸ ਤੋਂ ਪਹਿਲਾਂ ਸੰਗਰੂਰ ਹਲਕੇ 'ਚ ਕਿੰਨੀਆਂ ਮੌਤਾਂ ਹੋਈਆਂ, ਜਿਹੜਾ 2024 ਦੇ ਵਿੱਚ ਪਿਛਲੇ ਸਾਲ ਹੋਇਆ ਮਾਰਚ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਸੀ, ਉਹਦੇ ਵਿੱਚ ਵੀ ਕਾਫੀ ਮੌਤਾਂ ਹੋਈਆਂ।
ਮਾਰਚ 2024, ਬਿਲਕੁਲ ਇੰਨਾ ਕੀ ਅੰਕੜਾ ਉੱਥੇ ਸੀਗਾ ਕਰੀਬ।
ਕੀ ਇਕੱਲੀ ਪੁਲਿਸ ਜ਼ਿੰਮੇਵਾਰ ਹੈ ਯਾਰ? ਕੀ ਐਕਸਾਈਜ਼ ਮੰਤਰੀ ਉਹਦੇ ਵਿੱਚ ਅਸਤੀਫਾ ਨਹੀਂ ਉਹਦੇ ਕੋਲ ਲੈਣਾ ਚਾਹੀਦਾ? ਉਹਦੇ ਉੱਤੇ ਪਰਚਾ ਨਹੀਂ ਦਰਜ ਕਰਨਾ ਚਾਹੀਦਾ? ਕੋਈ ਤੇ ਮਿਸਾਲ ਸੈੱਟ ਕਰੋ ਨਾ ਯਾਰ ਤੁਸੀਂ। ਬਾਕੀ
ਨਹੀਂ, ਉਹ ਤਾਂ ਐਕਸਾਈਜ਼ ਮੰਨਾ ਸਾਹਿਬ, ਉਹ ਤਾਂ ਐਕਸਾਈਜ਼ ਮੰਤਰੀ ਹੈ ਜਿਹੜਾ ਦਿੜਬਾ ਹਲਕਾ ਉਹਨਾਂ ਦਾ, ਉਹਦਾ ਪਿੰਡ ਸੀ ਗੁੱਜਰਾਂ। ਦੂਜੇ ਅਮਨ ਅਰੋੜਾ ਨੇ ਜਿਹੜਾ ਅੱਜ ਪ੍ਰਧਾਨ ਨੇ, ਉਹਨਾਂ ਦਾ ਹਲਕਾ ਸੀ ਸੁਨਾਮ, ਉਹਦੇ ਕੁਝ ਪਿੰਡ ਸੀ। ਤੇ ਅਮਨ ਅਰੋੜਾ ਦੀ ਤਾਂ ਐਡੀ ਸ਼ਰਮਨਾਕ ਜਿਹੜੀ ਸਟੇਟਮੈਂਟ ਸੀ, ਅਮਨ ਅਰੋੜਾ ਇਹ ਕਹਿੰਦੇ ਸੀ ਉਦੋਂ, ਕਹਿੰਦੇ ਸਰਕਾਰ ਕਿਵੇਂ ਜ਼ਿੰਮੇਵਾਰ ਆ, ਸਰਕਾਰ ਜੇ ਕੋਈ ਠੇਕੇ ਤੋਂ ਸ਼ਰਾਬ ਲੈ ਕੇ ਪੀ ਕੇ ਮਰ ਜਾਵੇ ਤਾਂ ਤੁਸੀਂ ਸਰਕਾਰ ਨੂੰ ਕਹੋ, ਮਤਲਬ ਜ਼ਹਿਰੀਲੀ ਤੁਸੀਂ ਕੱਢ ਕੇ ਜੇ ਕੋਈ ਪੀ ਗਿਆ, ਮਤਲਬ ਤੁਸੀਂ ਕੱਢਣ ਦੀ ਇਜਾਜ਼ਤ ਦਿੰਦੇ ਹੋ।
ਮੈਂ ਦੱਸ ਦਿੰਦਾ ਅਮਨ ਜੀ ਨੂੰ ਸਰਕਾਰ ਕਿਵੇਂ ਜ਼ਿੰਮੇਵਾਰ ਹੈ ਜੀ। ਉਹ ਕਹਿੰਦੇ ਨੇ ਕਿ ਠੇਕੇ ਤੋਂ ਸ਼ਰਾਬ ਲਓ, ਜੇ ਉਹਦੇ ਨਾਲ ਕੋਈ ਪੀਵੇ ਮਰੇ ਤੇ ਫਿਰ ਸਰਕਾਰ ਜ਼ਿੰਮੇਵਾਰ ਬਣਦੀ ਹੈ। It means ਵੀ ਬਾਜ਼ਾਰ ਦੇ ਵਿੱਚ ਕੋਈ ਖੋਹ ਜਾਂਦੀ ਆ, ਕਿਸੇ ਦਾ ਕੋਈ ਕਤਲ ਹੋ ਜਾਂਦਾ, ਕੱਲ ਨੂੰ ਕੋਈ ਬੈਂਕ ਲੁੱਟਦਾ, ਕੋਈ ਸ਼ਰੇਆਮ ਵਾਰਦਾਤਾਂ ਹੁੰਦੀਆਂ ਤੇ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ। ਸਰਕਾਰ ਦੇ ਅਫਸਰਾਂ ਨੂੰ ਅਸੀਂ ਤਨਖਾਹ ਦਿੰਦੇ ਆ ਕਿ ਸਾਡੇ ਕਸਟੋਡੀਅਨ ਹੋ ਤੁਸੀਂ, ਸਾਡੇ ਰਖਵਾਲੇ ਹੋ, ਸਾਡੇ ਵਾਚਮੈਨ ਹੋ ਯਾਰ। ਪਰ ਤੁਸੀਂ ਕੀ ਸਮਝਦੇ ਹੋ? ਤੁਸੀਂ ਸਮਝ ਲੈਂਦੇ ਵੀ ਅਸੀਂ ਰਾਜੇ ਆ ਤੁਹਾਡੇ, ਸਾਡੇ ਉੱਤੇ ਜਿੱਦਾਂ ਦਾ ਮਰਜ਼ੀ ਰਾਜ ਕਰੋਗੇ ਤੁਸੀਂ। ਇੰਨੀ ਇੰਨੀ ਜਨਤਾ ਦਾ ਖੂਨ ਚੂਸ ਕੇ ਸਰਕਾਰੀ ਅਫਸਰਾਂ ਨੂੰ ਤਨਖਾਹ ਮਿਲਦੀ ਹੈ। ਉਹਨਾਂ ਦਾ ਫਰਜ਼ ਕੀ ਹੈ? ਸਾਡੇ ਇਹਨਾਂ ਹੱਕਾਂ ਦੀ ਰਾਖੀ ਕਰਨੀ। ਤੁਸੀਂ ਕਿਸ ਤਰ੍ਹਾਂ ਨਹੀਂ ਜ਼ਿੰਮੇਵਾਰ ਹੈਗੇ? ਅੱਜ ਪਿੱਛੇ ਜਿਹੇ ਪਰਮਾਰ ਸਾਹਿਬ ਨਹੀਂ ਬਦਲੇ ਮੇਰੇ ਖਿਆਲ ਕਿ ਕਿਸੇ ਦੇ ਵਿੱਚ ਕੋਈ RTA ਨੇ ਮੌਕੇ ਤੇ ਫੜੇ ਨਹੀਂ ਗਏ, ਉਹ ਇਕੱਲੇ ਦੀ ਜ਼ਿੰਮੇਵਾਰੀ ਬਣਦੀ ਸੀ।
ਲਾਇਸੈਂਸ ਵਾਲਾ ਮਸਲਾ ਸੀ।
ਹਨਾ, ਲਾਇਸੈਂਸ ਵਾਲਾ ਮਸਲਾ। ਜੇ ਤੁਸੀਂ ਕਿਸੇ ਅਫਸਰ ਨੂੰ ਜ਼ਿੰਮੇਵਾਰ ਠਹਿਰਾ ਸਕਦੇ ਹੋ ਤਾਂ ਫਿਰ ਪੋਲੀਟੀਸ਼ੀਅਨ ਜ਼ਿੰਮੇਵਾਰ ਕਿਉਂ ਨਹੀਂ ਗਾ?
ਜਿਹਦਾ ਮਹਿਕਮਾ।
ਐਕਸਾਈਜ਼ ਮੰਤਰੀ ਸਿੱਧਾ ਸਿੱਧਾ ਜ਼ਿੰਮੇਵਾਰ ਬਣਦਾ ਹੈ ਕਿ ਤੇਰੇ ਹੁੰਦਿਆਂ ਜਿਹੜੀ ਸ਼ਰਾਬ ਵਿਕ ਰਹੀ ਆ। ਦੂਜਾ, ਮੈਂ ਨਾ ਅੱਜ ਸਟੇਟਮੈਂਟ ਬੜੀਆਂ ਬੇਤੁਕੀਆਂ ਸੁਣਦਾ ਸੀਗਾ।